ਮੌਸਮ ਲਗਾਤਾਰ ਕਰਵਟ ਲੈ ਰਿਹਾ, ਲਗਾਤਾਰ ਬਦਲ ਰਿਹਾ, ਜਿਸ ਤੇ ਦੂਜੇ ਪਾਸੇ ਪੰਜਾਬ ਦੇ 12 ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਨੇ। ਵੱਡੇ ਪੱਧਰ ਤੇ ਹਰ ਪਾਸੇ ਤਬਾਹੀ ਦਾ ਮੰਜ਼ਰ ਹੈ, ਪਰ ਮੁਸ਼ਕਲ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ। ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਅੱਜ ਵੀ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਕੱਲ ਤੋਂ ਹੀ ਭਾਰੀ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ। ਪੰਜਾਬ ਦੇ 11 ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਵਾਰਨਿੰਗ ਜਾਰੀ ਕੀਤੀ ਗਈ ਹੈ। ਪੰਜਾਬ ਦੇ 11 ਜ਼ਿਲ੍ਹਿਆਂ ਦੇ ਵਿੱਚ RED ALERT ਜਾਰੀ ਕੀਤਾ ਗਿਆ ਹੈ। ਸਰਹੱਦੀ ਜ਼ਿਲ੍ਹਿਆਂ ਦੀਆਂ ਮੁਸ਼ਕਲਾਂ ਇਸ ਦੇ ਨਾਲ ਹੋਰ ਵੀ ਵੱਧ ਸਕਦੀਆਂ ਨੇ। ਹਿਮਾਚਲ ਦੇ 6 ਜ਼ਿਲ੍ਹਿਆਂ ਦੇ ਵਿੱਚ ਚੇਤਾਵਨੀ ਜਾਰੀ ਕੀਤੀ ਗਈ ਹੈ, ਕਿਉਂਕਿ ਕੱਲ ਵੀ ਮੀਂਹ ਦਾ ਦੌਰ ਲਗਾਤਾਰ ਜਾਰੀ ਰਿਹਾ, ਚਾਹੇ ਪੰਜਾਬ ਦੀ ਗੱਲ ਹੋਵੇ ਚਾਹੇ ਹਿਮਾਚਲ ਪ੍ਰਦੇਸ਼ ਦੀ ਗੱਲ ਹੋਵੇ, ਕਿਉਂਕਿ ਜਦੋਂ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕੋ ਸਮੇਂ ਲਗਾਤਾਰ ਮੀਂਹ ਦਾ ਦੌਰ ਚੱਲਦਾ ਹੈ ਤਾਂ ਉਸ ਦੇ ਨਾਲ ਮੁਸ਼ਕਲ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਉਸ ਦੇ ਨਾਲ ਫਿਰ ਨਦੀਆਂ, ਨਾਲੇ, ਡੈਮਾਂ ਜਦੋਂ ਉਫਾਨ ਤੇ ਆਉਂਦੀਆਂ ਨੇ, ਡੈਮਾਂ ਤੋਂ ਬਾਅਦ 'ਚ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਤੇ ਫਿਰ ਬਿਲਕੁਲ ਦਰਿਆਵਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪਰੇਸ਼ਾਨੀ ਹੋਰ ਵੀ ਵੱਧ ਜਾਂਦੀ ਹੈ। ਕਿਉਂਕਿ ਹੁਣ ਤੱਕ ਦੀ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ 12 ਜ਼ਿਲ੍ਹੇ ਹੁਣ ਤੱਕ ਹੜ੍ਹਾਂ ਦੀ ਮਾਰ ਦੇ ਹੇਠ ਆ ਚੁੱਕੇ ਨੇ। 1300 ਦੇ ਕਰੀਬ ਪਿੰਡ ਜੋ ਕਿ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। 4 ਲੱਖ ਏਕੜ ਜੇਕਰ ਫਸਲ ਦੀ ਗੱਲ ਕਰੀਏ ਤਾਂ 4 ਲੱਖ ਏਕੜ ਫਸਲਾਂ ਦਾ ਰਕਬਾ ਹੈ ਜੋ ਕਿ ਉਹ ਬਿਲਕੁਲ ਬਰਬਾਦ ਹੋ ਗਿਆ, ਤਬਾਹ ਹੋ ਗਿਆ। ਕਿਸਾਨਾਂ ਦੀ ਫਸਲ ਤੇ ਵੱਡਾ ਇਹਨਾਂ ਹੜ੍ਹਾਂ ਦੇ ਕਾਰਨ ਅਸਰ ਹੋਇਆ ਜੋ ਕਿ ਮਾਰ ਪਈ ਹੈ। ਪਰ ਇਸ ਦੇ ਵਿਚਾਲੇ ਮੁਸ਼ਕਲ ਫਿਲਹਾਲ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ, ਕਿਉਂਕਿ ਜੇਕਰ ਮੀਂਹ ਦਾ ਦੌਰ ਲਗਾਤਾਰ ਜਾਰੀ ਰਹਿੰਦਾ ਹੈ ਤਾਂ ਫਿਰ ਸੁਭਾਵਿਕ ਹੈ ਕਿ ਹਿਮਾਚਲ ਪ੍ਰਦੇਸ਼ ਤੋਂ ਫਿਰ ਮੀਂਹ ਜੋ ਕਿ ਮੀਂਹ ਦਾ ਪਾਣੀ ਹੈ ਉਹ ਡੈਮਾਂ ਦੇ ਵਿੱਚ ਜਾ ਕੇ ਮਿਲੇਗਾ। ਡੈਮਾਂ ਦਾ ਜੇਕਰ ਕਪੈਸਿਟੀ ਤੋਂ ਜ਼ਿਆਦਾ ਪਾਣੀ ਹੁੰਦਾ ਫਿਰ ਅੱਗੇ ਦਰਿਆਵਾਂ ਦੇ ਵਿੱਚ ਉਸ ਪਾਣੀ ਨੂੰ ਰਿਲੀਜ਼ ਕੀਤਾ ਜਾਂਦਾ ਹੈ। ਤਾਂ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਅੱਜ ਵੀ ਭਾਰੀ ਮੀਂਹ ਦਾ ਜੋ ਕਿ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ 11 ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਨੇ ਇਹ ਵਾਰਨਿੰਗ ਜਾਰੀ ਕੀਤੀ ਹੈ। ਪੰਜਾਬ ਦੇ 11 ਜ਼ਿਲ੍ਹਿਆਂ ਦੇ ਵਿੱਚ ਦਰਅਸਲ RED ALERT ਹੈ। ਸਰਹੱਦੀ ਜ਼ਿਲ੍ਹਿਆਂ ਦੀ ਜਿਸ ਦੇ ਨਾਲ ਮੁਸ਼ਕਲ ਵੱਧ ਸਕਦੀ ਹੈ, ਕਿਉਂਕਿ ਹੜ੍ਹਾਂ ਦੀ ਮਾਰ ਦੀ ਜੇਕਰ ਗੱਲ ਕਰੀਏ ਸਭ ਤੋਂ ਵੱਧ ਮਾਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਈ ਹੈ। ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਤੱਕ ਉਹ ਸਾਰੇ ਜ਼ਿਲ੍ਹੇ, ਕਈ ਦੇ ਕਈ ਪਿੰਡ ਜੋ ਕਿ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੋਂ ਹਰ ਰੋਜ਼ ਤਸਵੀਰਾਂ ਵੀ ਵਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ। ਜਿੱਥੇ ਪਾਣੀ ਨਿਕਲ ਵੀ ਚੁੱਕਾ ਹੈ ਉੱਥੇ ਮੁਸ਼ਕਲ ਦਿੱਕਤ ਅਜੇ ਹੋਰ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਰਾਸ਼ਨ ਨੂੰ ਲੈ ਕੇ ਵੱਡੀ ਸਮੱਸਿਆ, ਪਸ਼ੂਆਂ ਦੇ ਚਾਰੇ ਨੂੰ ਲੈ ਕੇ ਵੱਡੀ ਸਮੱਸਿਆ, ਤਾਂ ਕਿਵੇਂ ਜ਼ਿੰਦਗੀ ਨੂੰ ਪਟੜੀ ਤੇ ਲਿਆਂਦਾ ਜਾਵੇ ਉਸ ਨੂੰ ਅਜੇ ਵਕਤ ਲੱਗੇਗਾ, ਸਮਾਂ ਲੱਗੇਗਾ। ਹਾਲਾਂਕਿ ਬਿਲਕੁਲ ਪੰਜਾਬੀ ਵੱਡੇ ਪੱਧਰ ਤੇ ਚਾਹੇ ਕਲਾਕਾਰ ਹੋਣ ਚਾਹੇ ਆਮ ਲੋਕ ਹੋਣ, ਆਪ ਮੁਹਾਰੇ ਉਹਨਾਂ ਪੀੜਤਾਂ ਤੱਕ ਪਹੁੰਚ ਰਹੇ ਨੇ, ਲੋਕਾਂ ਤੱਕ ਮਦਦ ਵੀ ਲਗਾਤਾਰ ਪਹੁੰਚਾਈ ਜਾ ਰਹੀ ਹੈ। ਪਰ ਉਸ ਦੌਰ ਦੇ ਵਿੱਚੋਂ ਨਿਕਲਣ ਦੇ ਵਿੱਚ ਅਜੇ ਵਕਤ ਲੱਗੇਗਾ। ਪਰ ਜਦੋਂ ਵਕਤ ਲੱਗੇਗਾ, ਪਰ ਮੀਂਹ ਅਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕੱਲ੍ਹ ਤੋਂ ਹੀ ਜਿੱਥੇ ਭਾਰੀ ਮੀਂਹ ਦਾ ਦੌਰ ਜਾਰੀ ਹੈ, ਉੱਥੇ ਅੱਜ ਵੀ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਉਧਰ ਭਾਰੀ ਮੀਂਹ ਦੇ ਵਿਚਾਲੇ ਜਲੰਧਰ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਡੀਸੀ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਸਤਲੁਜ ਦੇ ਤੇਜ਼ ਵਹਾਅ ਨੂੰ ਲੈ ਕੇ ਐਡਵਾਂਸਡ ਐਡਵਾਈਜ਼ਰੀ ਜਾਰੀ ਕੀਤੀ ਹੈ। ਫਿਲੌਰ ਤੇ ਨਾਲ ਲੱਗਦੇ ਇਲਾਕਿਆਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਹੈ। ਅਗਲੇ ਕੁਝ ਦਿਨ ਦਰਿਆਵਾਂ ਦੇ ਨੇੜੇ ਨਾ ਜਾਣ ਦੀ ਹਦਾਇਤ ਕੀਤੀ ਗਈ ਹੈ। ਸਾਡੀਆਂ ਰਾਹਤ ਬਚਾਅ ਕਾਰਜ ਟੀਮਾਂ ਮੌਕੇ ਤੇ ਤਾਇਨਾਤ ਨੇ। ਡੀਸੀ ਦੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਜਲੰਧਰ ਪ੍ਰਸ਼ਾਸਨ ਦੇ ਵੱਲੋਂ ਰਿਲੀਫ ਕੇਂਦਰ ਵੀ ਬਣਾਏ ਗਏ ਨੇ, ਇਸ ਗੱਲ ਦੀ ਵੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤੇ ਜੇ ਕੋਈ ਰਾਹਤ ਕੈਂਪਾਂ ਦੇ ਵਿੱਚ ਆਉਣਾ ਚਾਹੁੰਦਾ ਹੈ ਤਾਂ ਉਸ ਦੇ ਨਾਲ ਪ੍ਰਸ਼ਾਸਨ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਜੇ ਕਿਸੇ ਦਾ ਪਸ਼ੂ ਜਾਂ ਹੋਰ ਕੋਈ ਸਮਾਨ ਹੈ ਤਾਂ ਉਸ ਦੀ ਵੀ ਜ਼ਿੰਮੇਵਾਰੀ ਸਾਡੀ ਹੈ। ਡਿਪਟੀ ਕਮਿਸ਼ਨਰ ਜਲੰਧਰ ਦੇ ਵੱਲੋਂ ਇਸ ਗੱਲ ਦਾ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਤੇ ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਦਾ ਦੌਰ ਕੱਲ੍ਹ ਤੋਂ ਹੀ ਜਾਰੀ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਲਈ RED ALERT ਵੀ ਅੱਜ ਦੇ ਲਈ ਜਾਰੀ ਕੀਤਾ ਗਿਆ ਤੇ ਇਸ ਦੇ ਵਿਚਾਲੇ ਡੀਸੀ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਐਡਵਾਂਸ ਦੇ ਵਿੱਚ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ, ਕਿਉਂਕਿ ਸਤਲੁਜ ਦੇ ਵਿੱਚ ਵਹਾਅ ਲਗਾਤਾਰ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਫਿਲੌਰ ਤੇ ਨਾਲ ਲੱਗਦੇ ਇਲਾਕਿਆਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ ਤੇ ਅਗਲੇ ਕੁਝ ਦਿਨ ਦਰਿਆਵਾਂ ਦੇ ਨੇੜੇ ਨਾ ਜਾਣ ਦੀ ਵੀ ਲੋਕਾਂ ਨੂੰ ਹਦਾਇਤ ਕੀਤੀ ਹੈ।
ਮੈਂ ਜੀ ਸਾਰੇ ਆਪਣੇ ਜਲੰਧਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਿਛਲੇ ਕੁਝ ਘੰਟਿਆਂ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਉਹਦੇ ਕਰਕੇ ਜਿਹੜਾ ਸਾਡੇ ਨਦੀ ਨਾਲਿਆਂ ਤੋਂ ਪਾਣੀ ਹੁੰਦਾ ਹੋਇਆ ਹੁਣ ਸਤਲੁਜ ਦਰਿਆ 'ਚ ਡਿੱਗਿਆ ਤੇ ਉਹਦੇ ਵਿੱਚ ਪਿੱਛੇ ਰੋਪੜ ਵਾਲੇ ਪਾਸੇ ਜਿਹੜਾ ਬਹਾਵ ਹੈਗਾ ਸਤਲੁਜ ਦਾ ਤੇਜ਼ ਹੋਇਆ ਤੇ ਇੱਕ ਐਡਵਾਂਸ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ ਕਿ ਹੋ ਸਕਦਾ ਅਗਲੇ 12 ਤੋਂ 14 ਘੰਟੇ ਦੇ ਵਿੱਚ ਜਿਹੜਾ ਸਾਡੇ ਫਿਲੌਰ ਐਂਡ ਗਿੱਦੜ ਪਿੰਡ ਦਾ ਪੁਲ ਆ, ਉੱਥੋਂ ਪਾਣੀ ਲੰਘਦਾ, ਉਹ ਲੈਵਲ ਜਿਹੜਾ ਹੈ ਹੁਣ ਇਸ ਵੇਲੇ ਲਗਭਗ 60 ਤੋਂ 70 ਹਜ਼ਾਰ ਚੱਲ ਰਿਹਾ, ਉਹ 1.25 ਲੱਖ ਜਿਹੜਾ ਕਿਊਸੈਕ ਹੈ ਉਹ ਹੋ ਜਾਵੇ। ਜਦੋਂ ਇੰਨਾ ਪਾਣੀ ਇੰਨੀ ਤੇਜ਼ ਸਪੀਡ ਨਾਲ ਚੱਲਦਾ ਹੈਗਾ ਤੇ ਹੋ ਸਕਦਾ ਹੈ ਕਿ ਕੁਝ ਥਾਵਾਂ 'ਤੇ ਜਿਹੜੇ ਸਾਡਾ ਇਹ ਪਾਣੀ ਹੈ ਉੱਤੇ ਪਿੰਡਾਂ ਦੇ ਵਿੱਚ ਆ ਸਕਦਾ ਹੈਗਾ, ਪਰ ਇਹ ਵੀ ਹੋ ਸਕਦਾ ਇਹ ਪਾਣੀ ਸਿੱਧਾ ਸਿੱਧਾ ਲੰਘ ਜਾਵੇ। ਸੋ ਸਾਨੂੰ ਸਤਰਕਤਾ ਵਰਤਣ ਦੀ ਬਹੁਤ ਜ਼ਿਆਦਾ ਲੋੜ ਹੈ। ਸਾਡੀ ਜਿਹੜੀ ਟੀਮਾਂ ਹੈਗੀਆਂ ਹੁਣ ਤੋਂ ਲੈ ਕੇ ਅਗਲੇ ਕੁਝ ਦਿਨਾਂ ਤੱਕ ਉੱਥੇ ਹੀ ਬੰਨਾਂ 'ਤੇ ਰਹਿਣਗੀਆਂ। ਸਾਡੇ ਸਾਰੇ ਸੀਨੀਅਰ ਅਫਸਰ ਇੰਕਲੂਡਿੰਗ ਮੈਂ ਜਿਹੜਾ ਉੱਥੇ ਬੰਨਾਂ 'ਤੇ ਰਹਾਂਗੇ। ਕੋਈ ਵੀ ਇਹਦੇ ਵਿੱਚ ਇਨਫੋਰਮੇਸ਼ਨ ਜੇ ਸ਼ੇਅਰ ਕਰਨੀ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਪਹੁੰਚਾਵਾਂਗੇ ਤਾਂ ਕਿ ਤੁਸੀਂ ਸਹੀ ਸਮੇਂ 'ਤੇ ਸਹੀ ਕਦਮ ਚੁੱਕ ਸਕੋ। ਸਾਡੇ ਵੱਲੋਂ ਰਿਲੀਫ ਸੈਂਟਰ ਜਿਹੜੇ ਆ ਉਹ ਬਣਾਏ ਗਏ ਆ 54, ਜਿਹੜੇ ਹਾਇਰ ਗਰਾਊਂਡ 'ਤੇ ਬਣੇ ਹੋਏ ਆ। ਜੇ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਤੁਹਾਨੂੰ ਜਾਂ ਤੁਹਾਡੇ ਪਸ਼ੂਆਂ ਨੂੰ ਜਿਹੜਾ ਉੱਤੇ ਹਾਇਰ ਗਰਾਊਂਡ 'ਤੇ ਲੈ ਕੇ ਜਾਣ ਦੀ, ਉੱਚੇ ਥਾਵਾਂ 'ਤੇ ਲੈ ਕੇ ਜਾਣ ਲਈ, ਤੇ ਤੁਸੀਂ ਸਾਡੇ ਨਾਲ ਆਓ।
ਤਾਂ ਭਾਰੀ ਮੀਂਹ ਦੇ ਵਿਚਾਲੇ ਜਲੰਧਰ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਡਿਪਟੀ ਕਮਿਸ਼ਨਰ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਐਡਵਾਂਸ ਦੇ ਵਿੱਚ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸਤਲੁਜ ਦੇ ਤੇਜ਼ ਵਹਾਅ ਦਾ ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ ਹੈ ਅਤੇ ਫਿਲੌਰ ਤੇ ਨਾਲ ਲੱਗਦੇ ਇਲਾਕਿਆਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ। ਉੱਥੇ ਡੀਸੀ ਪਟਿਆਲਾ ਪ੍ਰੀਤੀ ਯਾਦਵ ਦੀ ਲੋਕਾਂ ਨੂੰ ਅਪੀਲ ਹੈ ਕਿ ਹੜ੍ਹ ਤੋਂ ਬਚਾਅ ਦੇ ਇੰਤਜ਼ਾਮ ਮੁਕੰਮਲ ਕੀਤੇ ਗਏ ਨੇ, ਗਲਤ ਜਾਣਕਾਰੀ ਤੋਂ ਲੋਕ ਨਾ ਘਬਰਾਉਣ, ਬਿਨਾਂ ਵਜ੍ਹਾ ਅਫਵਾਹਾਂ ਨਾ ਫੈਲਾਈਆਂ ਜਾਣ। ਡੀਸੀ ਪਟਿਆਲਾ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਵਾਜਬ ਸੂਚਨਾ ਤੁਰੰਤ ਪ੍ਰਸ਼ਾਸਨ ਦੇ ਨਾਲ ਸਾਂਝੀ ਕੀਤੀ ਜਾਵੇ। ਡੀਸੀ ਪਟਿਆਲਾ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਮੌਕੇ ਤੇ ਕਾਰਵਾਈ ਕਰਨ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਵਚਨਬੱਧ ਹੈ। ਪਟਿਆਲਾ ਦੀ ਬੜੀ ਨਦੀ ਦੇ ਵਿੱਚ ਪਾਣੀ ਨਹੀਂ ਆਇਆ। ਡੀਸੀ ਪਟਿਆਲਾ ਦੇ ਵੱਲੋਂ ਵੀ ਸਾਫ਼ ਕੀਤਾ ਗਿਆ, ਕਿਉਂਕਿ ਇਸ ਤਰੀਕੇ ਦੀਆਂ ਕੁਝ ਅਫਵਾਹਾਂ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਸਨ, ਕੁਝ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਬੜੀ ਨਦੀ ਦੇ ਵਿੱਚ ਪਾਣੀ ਆ ਗਿਆ, ਪਰ ਡੀਸੀ ਪਟਿਆਲਾ ਦੇ ਵੱਲੋਂ ਇਹ ਬਿਲਕੁਲ ਸਪਸ਼ਟ ਕੀਤਾ ਗਿਆ, ਸਾਫ਼ ਕੀਤਾ ਗਿਆ ਕਿ ਪਟਿਆਲਾ ਦੀ ਬੜੀ ਨਦੀ ਦੇ ਵਿੱਚ ਕੋਈ ਵੀ ਪਾਣੀ ਨਹੀਂ ਆਇਆ। ਤਾਂ ਡੀਸੀ ਪਟਿਆਲਾ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਮੌਕੇ ਦੇ ਹਾਲਾਤਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਹੜ੍ਹ ਤੋਂ ਬਚਾਅ ਦੇ ਇੰਤਜ਼ਾਮ ਜੋ ਕਿ ਪ੍ਰਸ਼ਾਸਨ ਦੇ ਵੱਲੋਂ ਮੁਕੰਮਲ ਕੀਤੇ ਗਏ ਨੇ। ਨਾਲ ਉਹਨਾਂ ਨੇ ਕਿਹਾ ਕਿ ਗਲਤ ਜਾਣਕਾਰੀ ਤੋਂ ਲੋਕ ਨਾ ਘਬਰਾਉਣ, ਬਿਨਾਂ ਵਜ੍ਹਾ ਅਫਵਾਹਾਂ ਨਾ ਫੈਲਾਈਆਂ ਜਾਣ ਤੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਕੀਤੀ ਗਈ ਹੈ ਕਿ ਬਿਨਾਂ ਕਿਸੇ ਲੌਜਿਕ ਦੇ, ਬਿਨਾਂ ਕਿਸੇ ਆਧਾਰ ਦੇ ਕੋਈ ਵੀ ਅਫਵਾਹ ਨਾ ਫੈਲਾਈ ਜਾਵੇ, ਵਾਜਬ ਸੂਚਨਾ ਤੁਰੰਤ ਪ੍ਰਸ਼ਾਸਨ ਦੇ ਨਾਲ ਸਾਂਝੀ ਕੀਤੀ ਜਾਵੇ। ਤੇ ਨਾਲ ਉਹਨਾਂ ਨੇ ਇਹ ਗੱਲ ਵੀ ਬਹੁਤ ਸਪਸ਼ਟ ਕੀਤੀ ਹੈ ਕਿ ਪਟਿਆਲਾ ਦੀ ਬੜੀ ਨਦੀ ਦੇ ਵਿੱਚ ਪਾਣੀ ਨਹੀਂ ਆਇਆ।
ਇਸ ਵੀਡੀਓ ਦੇ ਰਾਹੀਂ ਮੈਂ ਇੱਕੋ ਹੀ ਰਿਕੁਐਸਟ ਵੀ ਕਰਨਾ ਚਾਹੁੰਦੀ ਹਾਂ, ਬੇਨਤੀ ਵੀ ਹੈਗੀ ਕਿ ਆਪਾਂ ਪੈਨਿਕ ਨਾ ਕ੍ਰੀਏਟ ਕਰੀਏ ਔਰ ਜਿੱਥੇ ਵੀ ਇਨਫੋਰਮੇਸ਼ਨ ਵਾਜਿਬ ਹੈਗੀ, ਉਹ ਤੁਰੰਤ ਸਾਡੇ ਨਾਲ ਸ਼ੇਅਰ ਕਰੀਏ, ਤਾਂ ਕਿ ਕੋਈ ਬ੍ਰੀਚ ਹੈ ਜਾਂ ਇਹੋ ਜਿਹਾ ਦੀ ਐਮਰਜੈਂਸੀ ਨਾ ਪੈਦਾ ਹੋਣ ਔਰ ਉਹਦੇ ਅਸੀਂ ਰੀਇਨਫੋਰਸਮੈਂਟ ਵੀ ਟਾਈਮਲੀ ਕਰ ਸਕੀਏ। ਇਹਦੇ ਨਾਲ ਹੀ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਸਾਰੇ ਐਸਡੀਐਮਸ, ਸਾਰੇ ਸਾਡੇ ਸੀਨੀਅਰ ਅਫਸਰ ਸਭ ਫੀਲਡ ਤੇ ਹੈਗੇ। 24 ਘੰਟੇ ਅਸੀਂ ਵਲਨਰੇਬਲ ਪੁਆਇੰਟਸ ਤੇ ਡਿਊਟੀਆਂ ਵੀ ਲਾਈ ਹੈ। ਬਾਂਕਰਪੁਰ ਜਿਹੜਾ ਪੁਆਇੰਟ ਹੈਗਾ, ਉਹਨੂੰ ਵੀ ਅਸੀਂ ਮੋਨੀਟਰ ਕਰ ਰਹੇ ਹਾਂ। ਕੁਝ ਥਾਵਾਂ ਤੇ ਪਾਣੀ ਟੋਪਲ ਹੋ ਕੇ ਫੀਲਡ ਤੇ ਵੀ ਜਾ ਰਿਹਾ ਹੈਗਾ, ਜੋ ਕਿ ਇੱਕ ਉੱਥੇ ਪਿੰਡ ਵਾਲਿਆਂ ਨਾਲ ਮੈਂ ਵੀ ਗੱਲਬਾਤ ਕੀਤੀ ਹੈਗੀ, ਅਸੀਂ ਜਾ ਵੀ ਰਹੇ ਹੈਗੇ। ਜਨਰਲੀ ਪਾਣੀ ਝਲਕ ਜਾਂਦਾ ਹੈ, ਉਹਨੂੰ ਕਹਿ ਰਹੇ ਹੈ, ਕਹਿੰਦੇ ਆ, ਬਟ ਕੋਈ ਬ੍ਰੀਚ ਲੱਗਦਾ ਹੈ ਜਾਂ ਕਿਤੇ ਖਾਰ ਪੈ ਰਹੀ ਹੈ, ਕਿਉਂਕਿ ਪਾਣੀ ਦਾ ਲੈਵਲ ਹਲੇ ਸਾਰੀ ਨਦੀਆਂ, ਡਰੇਨਸ, ਮੀਂਹ ਦੀ ਹੋਰ ਵੀ ਸੰਭਾਵਨਾ ਹੈ, ਵਧਿਆ ਹੋਇਆ ਹੈ। ਤਾਂ ਮੇਰੀ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈਗੀ ਕਿ ਇੱਕ ਤਾਂ ਆਪਾਂ ਨਦੀਆਂ ਦੇ ਕੰਢੇ ਜਾਂ ਡਰੇਨਸ ਜੋ ਸਵੋਲਨ ਹੈਗੀ, ਉੱਥੇ ਜਾਣ ਤੋਂ ਗੁਰੇਜ਼ ਕਰੀਏ, ਆਪਣੇ ਪਸ਼ੂਆਂ ਨੂੰ ਵੀ ਉੱਥੇ ਨਾ ਲੈ ਕੇ ਜਾਈਏ, ਕਿਸੇ ਤਰੀਕੇ ਦੀ ਇਹੋ ਜਿਹੀ ਵੀਡੀਓ ਨਾ ਪਾਈਏ ਜਿਹਦੇ ਤੋਂ ਪੈਨਿਕ ਕ੍ਰੀਏਟ ਹੁੰਦਾ ਹੈਗਾ ਔਰ ਜੋ ਸੈਂਸਿਟਿਵ ਵੀ ਨਹੀਂ ਹੈ। ਔਰ ਕੋਈ ਇਨਫੋਰਮੇਸ਼ਨ ਤੁਹਾਨੂੰ ਲੱਗਦੀ ਹੈਗੀ ਕਿ ਕੋਈ ਖਾਰ ਪੈ ਰਿਹਾ ਹੈ, ਬ੍ਰੀਚ ਦੀ ਸੰਭਾਵਨਾ, ਉਹ ਤੁਰੰਤ ਸਾਡੇ ਨਾਲ ਸਾਂਝੀ ਕੀਤੀ ਜਾਣ। ਅਸੀਂ ਚਾਰੇ ਪਾਸੇ ਸਾਡੀ ਮਸ਼ੀਨਰੀ ਵੀ ਡਿਪਲੋਇਡ ਹੈ, ਮੈਨ ਪਾਵਰ ਵੀ ਡਿਪਲੋਇਡ ਹੈ। ਜੇ ਤੁਸੀਂ ਸਾਥ ਦੋਗੇ ਤਾਂ ਮੈਨੂੰ ਉਮੀਦ ਹੈਗੀ ਕਿ ਜਿੰਨਾ ਵੀ ਪਾਣੀ ਸਾਡੇ ਕੋਲ ਆ ਰਿਹਾ ਹੈ, ਉਹ ਸੇਫਲੀ ਇੱਥੋਂ ਲੰਘ ਜਾਣਾ ਹੈਗਾ। ਮੋਹਾਲੀ, ਫਤਿਹਗੜ੍ਹ ਏਰੀਆ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਹੈਗਾ, ਉਹ ਕੈਚਮੈਂਟ ਫੀਡ ਹੋ ਕੇ ਇੱਧਰ ਆਉਂਦਾ ਹੈਗਾ। ਫਤਿਹਗੜ੍ਹ ਸਾਹਿਬ ਸਾਡੀ ਗੋਜ ਹੈਗੀ, ਉੱਥੇ ਸਟੱਡੀ ਜਿਹੜਾ ਰੀਡਿੰਗ ਹੈਗੀ ਕਈ ਘੰਟਿਆਂ ਤੋਂ, 2-3 ਘੰਟੇ ਤੋਂ 4.5 ਫਿਟ ਹੈਗੀ। ਐਕਸੀਅਨ ਸਾਹਿਬ ਡਰੇਨੇਜ ਮਹਿਕਮੇ ਦੇ ਮੁਤਾਬਿਕ ਇੱਥੇ ਜਿਹੜੀ ਸਾਡੀ ਡੇਂਜਰ ਲੈਵਲ ਜਾਂਦਾ ਹੈ, ਉਹ 12 ਫਿਟ ਤੇ ਜਾਂਦਾ ਹੈਗਾ। ਤਾਂ ਹਜੇ ਦੇ ਗਲੀ ਸਥਿਤੀ ਹੈਗੀ ਤੇ ਨਾਲ ਹੀ ਨਾਲ ਮੇਰੀ ਰਿਕੁਐਸਟ ਵੀ ਹੈਗੀ ਕਿ ਕਿਸੇ ਨੂੰ ਕੁਝ ਲੱਗਦਾ ਹੈਗਾ ਕਿਸੇ ਵੀਕ ਪੁਆਇੰਟ ਤੇ ਕੋਈ ਬ੍ਰੀਚ ਹੋ ਰਹੀ ਹੈ, ਕੋਈ ਖਾਰ ਪੈ ਰਹੀ ਹੈ, ਤਾਂ ਸਾਨੂੰ ਦੱਸੋ। ਔਰ ਐਮਰਜੈਂਸੀ ਹਾਲਾਤਾਂ ਨੂੰ ਨਜਿੱਠਣ ਵਾਸਤੇ ਵੀ ਅਸੀਂ ਪ੍ਰਿਪੇਅਰਡ ਹਾਂ, ਸਾਡੇ ਸਾਰੇ ਇੰਤਜ਼ਾਮ ਪੂਰੇ ਹੈਗੇ।